ਪਹਿਲਾਂ ਤਾਂ ਬਾਈ ਹੌਸਲਾ ਨਹੀਂ ਪੈਂਦਾ ਹੈ ਨਾ, ਕੀ ਕਹੀਏ। ਕੁਝ ਲਾਈਨਾਂ Matt Sherowalia ਨੇ ਮੈਨੂੰ ਲਿਖ ਕੇ ਦਿੱਤੀਆਂ ਸੀ, ਮੈਂ ਉਹਨੂੰ ਗਾ ਤਾਂ ਨਹੀਂ ਪਾਇਆ, ਮੈਂ ਚਾਹੁੰਦਾ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ। ਕੋਈ ਐਨਾ ਵੀ ਨਹੀਂ ਮੋਹ ਜਿਹਾ ਵਧਾ ਕੇ ਜਾਂਦਾ ਸੋਹਣਿਆ, ਕੋਈ ਐਨਾ ਵੀ ਨਹੀਂ ਮੋਹ ਜਿਹਾ ਵਧਾ ਕੇ ਜਾਂਦਾ ਸੋਹਣਿਆ, ਜੇ ਤੂੰ ਜਾਣਾ ਹੀ ਸੀ ਤਾਂ ਰੋਣਾ ਵੀ ਸਿਖਾ ਕੇ ਜਾਂਦਾ ਸੋਹਣਿਆ। ਬੜੇ ਲੋਕੀ ਦੁਨੀਆ ਤੇ ਆਏ ਅਤੇ ਗਏ, ਬੜੇ ਲੋਕੀ ਦੁਨੀਆ ਤੇ ਆਏ ਅਤੇ ਗਏ, ਕੋਈ ਤੇਰੇ ਵਾਂਗੂ ਵੇਖਿਆ ਨਹੀਂ ਰਵਾ ਕੇ ਜਾਂਦਾ ਸੋਹਣਿਆ, ਕੋਈ ਵੇਖਿਆ ਨਹੀਂ ਤੇਰੇ ਵਾਂਗੂ ਅਰਦਾਸਾਂ ਕਰਾ ਕੇ ਜਾਂਦਾ ਸੋਹਣਿਆ। ਮਤਲਬ ਜਾਂਦਾ ਜਾਂਦਾ ਬਾਈ ਸਾਰਿਆਂ ਨੂੰ ਨਾ ਇੱਦਾਂ ਲੱਗਦਾ ਸਾਰੇ Punjab ਨੂੰ ਇੱਕ ਕਰ ਗਿਆ। ਇੱਦਾਂ ਦਾ ਕੋਈ ਗੁਰੂ ਘਰ, ਮੰਦਰ, ਮਸਜਿਦ, ਚਰਚ ਮੈਂ ਨਹੀਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ ਜਿੱਥੇ ਬਾਈ ਦੇ ਲਈ ਅਰਦਾਸ ਨਹੀਂ ਹੋਈ। ਪਤਾ ਨਹੀਂ ਕਿੱਦਾਂ ਦੇ ਕਰਮ ਸਾਡਾ ਭਰਾ ਲਿਖਾ ਕੇ ਲਿਆ ਸੀ। ਅੱਜ ਜਦੋਂ ਅੰਦਰ ਬਾਈ ਦੀ ਫੋਟੋ ਪਈ ਹੈ, ਜਾ ਕੇ ਦੇਖਦੇ ਹਾਂ ਤਾਂ ਇਮੋਸ਼ਨਲ ਹੋ ਜਾਂਦੇ ਹਾਂ, ਉਹਦੀਆਂ ਯਾਦਾਂ, ਉਹਦੇ ਵਿਜ਼ੂਅਲ ਦਿਮਾਗ 'ਚ ਚੱਲਦੇ ਆ, ਤਾਂ ਮਾਈਂਡ ਡਾਈਵਰਟ ਕਰਨ ਲਈ ਮੈਂ ਬਾਹਰ ਆ ਜਾਂਦਾ, ਮੈਂ ਕਿਹਾ ਬਾਹਰ ਆ ਕੇ ਸੇਵਾ ਕਰੀਏ। ਕੁਝ ਲਾਈਨਾਂ ਲਿਖੀਆਂ ਨੇ ਬਾਈ ਮੱਟ ਨੇ, ਮੈਂ ਹੋਰ ਤੁਹਾਡੇ ਨਾਲ ਸਾਂਝੀਆਂ ਕਰਦਾ। ਬਾਹਲਾ ਹੀ ਸੋਹਣਾ ਤੇ ਸੁਨੱਖਾ ਰਾਜਵੀਰ, ਬਾਹਲਾ ਹੀ ਸੋਹਣਾ ਤੇ ਸੁਨੱਖਾ ਰਾਜਵੀਰ, ਸੀਗਾ ਤਾਸ਼ ਵਾਂਗੂ ਹੁਕਮ ਦਾ ਯੱਕਾ ਰਾਜਵੀਰ, ਸੀਗਾ ਉੱਚਾ ਲੰਮਾ ਕੱਦ ਤੇ ਸਿਆਣਾ ਹੱਦੋਂ ਵੱਧ, ਮਹਿਕਾਂ ਵੰਡਦਾ ਸੀ ਖਿੜੇ ਹੋਏ ਗੁਲਾਬ ਵਰਗਾ, ਉਹ ਸਾਡਾ ਜਮਾਂ ਸੀ Javanda ਵੀ Punjab ਵਰਗਾ, ਸਾਡਾ ਜਮਾਂ ਸੀ Javanda ਵੀ Punjab ਵਰਗਾ। ਜਿਹਦੇ ਬੁੱਲਾਂ ਉੱਤੇ ਰਹਿੰਦੇ ਸੀ ਪਿਆਰਾਂ ਵਾਲੇ ਬੋਲ, ਧੀਆਂ ਭੈਣਾਂ ਮਾਵਾਂ ਤੇ ਪਰਿਵਾਰਾਂ ਵਾਲੇ ਬੋਲ, ਜਿਹਦੇ ਦਿਲ ਵਿੱਚ ਰਹਿੰਦਾ ਸੀ ਕਿਸਾਨੀ ਦਾ ਫਿਕਰ, ਨਾਲੇ ਨਸ਼ਿਆਂ 'ਚ ਡੁੱਬਦੀ ਜਵਾਨੀ ਦਾ ਫਿਕਰ, ਉਹਦਾ ਸ਼ਾਂਤਮਈ ਸੁਭਾਅ ਸੀ ਕਿਸੇ ਸਾਧ ਵਰਗਾ, ਸਾਡਾ ਜਮਾਂ ਸੀ Javanda ਵੀ Punjab ਵਰਗਾ, ਸਾਡਾ ਜਮਾਂ ਸੀ Javanda ਵੀ Punjab ਵਰਗਾ। ਜਿਹਦੇ ਬੁੱਲਾਂ ਉੱਤੇ ਰਹਿੰਦੇ ਸੀ ਪਿਆਰਾਂ ਵਾਲੇ ਬੋਲ, ਧੀਆਂ ਭੈਣਾਂ ਮਾਵਾਂ ਅਤੇ ਪਰਿਵਾਰਾਂ ਵਾਲੇ ਬੋਲ, ਨਾਲੇ ਨਸ਼ਿਆਂ 'ਚ ਡੁੱਬਦੀ ਜਵਾਨੀ ਦਾ ਫਿਕਰ, ਉਹਦਾ ਸ਼ਾਂਤਮਈ ਸੁਭਾਅ ਸੀ ਕਿਸੇ ਸਾਧ ਵਰਗਾ, ਸਾਡਾ ਜਮਾਂ ਸੀ Javanda Punjab ਵਰਗਾ। ਕੈਸੀ ਸ਼ੇਰੋਂ ਵਾਲੇ ਮੱਟ ਇਹ ਅਣਹੋਣੀ ਹੋਈ, ਐਸੀ ਅੱਖ ਨਹੀਂ ਸੀ ਕੋਈ ਜਿਹੜੀ ਉਹਦੇ ਲਈ ਨਹੀਂ ਰੋਈ। ਐਸਾ ਪੈ ਗਿਆ ਏ ਘਾਟਾ ਕਦੇ ਪੂਰਾ ਨਹੀਂ ਉਹ ਹੋਣਾ, ਸੂਨੇ ਡੰਗਰਾਂ ਨੇ ਖੋਹਿਆ ਸਾਡਾ ਯਾਰ ਬੇਕਸੂਰਾ। ਐਸਾ ਪੈ ਗਿਆ ਏ ਘਾਟਾ ਕਦੇ ਹੋਣਾ ਨਹੀਂ ਉਹ ਪੂਰਾ, ਸੂਨੇ ਡੰਗਰਾਂ ਨੇ ਖੋਹਿਆ ਸਾਡਾ ਯਾਰ ਬੇਕਸੂਰਾ। ਸਦਾ ਚੇਤਿਆਂ 'ਚ ਰਹੂਗਾ ਖੁਆਬ ਵਰਗਾ, ਸਾਡਾ ਜਮਾਂ ਸੀ Javanda ਵੀ Punjab ਵਰਗਾ, ਸਾਡਾ ਜਮਾਂ ਸੀ Javanda Punjab ਵਰਗਾ। ਧੰਨਵਾਦ। ਧੰਨਵਾਦ।
ਹਾਂਜੀ, ਸ਼ਾਹ ਮੁਹੰਮਦ ਦੋ ਲਾਈਨਾਂ ਲਿਖਦਾ, ਇੱਥੇ ਆਇਆਂ ਨੂੰ ਦੁਨੀਆ ਮੋਹ ਲੈਂਦੀ, ਦਗੇਬਾਜ਼ ਦਾ ਧਾਰ ਕੇ ਭੇਸ ਮੀਆਂ। ਸਦਾ ਨਹੀਂ ਜਵਾਨੀ ਤੇ ਐਸ਼ ਮਾਪੇ, ਸਦਾ ਨਹੀਂ ਏ ਬਾਲ ਵਰੇਸ ਮੀਆਂ। ਸਦਾ ਨਹੀਂ ਏ ਦੌਲਤਾਂ ਫੀਲ ਘੋੜੇ, ਸਦਾ ਨਹੀਂ ਏ ਰਾਜਿਆਂ ਦੇਸ਼ ਮੀਆਂ। ਸ਼ਾਹ ਮੁਹੰਮਦਾ ਸਦਾ ਨਾ ਰੂਪ ਦੁਨੀਆ, ਸਦਾ ਰਹਿਣ ਨਾ ਕਾਲੜੇ ਕੇਸ ਮੀਆਂ। ਸਾਰੀ ਦੁਨੀਆ ਇਹ ਗੱਲ ਕਹਿੰਦੀ ਹੈ ਕਿ ਜਿਹੜੇ ਲੋਕ ਚਲੇ ਜਾਂਦੇ ਹਨ ਉਹ ਵਾਪਸ ਨਹੀਂ ਆਉਂਦੇ, ਪਰ ਮੈਂ ਅੱਜ ਇੱਥੇ ਇਸ ਸਟੇਜ ਤੋਂ, ਇਸ ਮੰਚ ਤੋਂ ਇਹ ਗੱਲ ਕਹਿੰਦਾ ਹਾਂ ਕਿ ਰਾਜਵੀਰ ਵਰਗੇ ਲੋਕ ਕਿਤੇ ਨਹੀਂ ਜਾਂਦੇ, ਉਹ ਸਦਾ ਜਿਉਂਦੇ ਰਹਿੰਦੇ ਹਨ। ਜਿੰਨਾ ਚਿਰ ਦੁਨੀਆ ਰਹੂਗੀ ਉਹ ਸਦਾ ਜਿਉਂਦੇ ਰਹਿਣਗੇ। ਅਸੀਂ ਸ੍ਰੀ ਭੈਣੀ ਸਾਹਿਬ ਤੋਂ ਸਤਿਗੁਰੂ ਉਦੇ ਸਿੰਘ ਜੀ ਦੇ ਹੁਕਮ ਦੇ ਮੁਤਾਬਕ ਨਾਮਧਾਰੀ ਸੰਪਰਦਾ ਦੇ ਵਿੱਚੋਂ ਜਿੱਥੇ ਰਾਜਵੀਰ ਜਵੰਦਾ ਗੱਲ ਕਰਦਾ ਕਿ ਸਾਡੇ ਬਾਬਾ, ਸਾਡੇ ਦਾਦਾ ਜੀ ਨਾਮਧਾਰੀ ਸੰਪਰਦਾ ਦੇ ਨਾਲ ਜੁੜੇ ਰਹੇ ਔਰ ਉਹਨਾਂ ਨੇ ਇਸ ਲਹਿਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ। ਇਹ ਨਾਮਧਾਰੀਆਂ ਦਾ, ਕੂਕਿਆਂ ਦਾ ਪਰਿਵਾਰ ਇਸ ਪਿੰਡ ਦੇ ਵਿੱਚ, ਸਾਨੂੰ ਇਸ ਗੱਲ ਦੇ ਉੱਤੇ ਬਹੁਤ ਵੱਡਾ ਮਾਣ ਹੈ ਕਿ ਉਸ ਸਾਡੇ ਬੇਟੇ ਨੇ ਆਜ਼ਾਦੀ ਸੰਘਰਸ਼ ਦੇ ਵਿੱਚ ਇਸ ਪਰਿਵਾਰ ਨੇ ਬਹੁਤ ਵੱਡਾ ਹਿੱਸਾ ਪਾਇਆ ਔਰ ਗਾਇਕੀ ਦੇ ਵਿੱਚ ਵੀ ਬੜਾ ਵੱਡਾ ਮਕਾਮ ਉਸ ਨੇ ਹਾਸਲ ਕੀਤਾ। Punjab ਪੁਲਿਸ ਦੇ ਵਿੱਚ ਵੀ ਉਸ ਨੇ ਆਪਣੀ ਡਿਊਟੀ ਇਮਾਨਦਾਰੀ ਦੇ ਨਾਲ ਨਿਭਾਈ। ਅੱਜ ਵੱਡਾ ਹਜੂਮ, ਵੱਡਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਕਿ ਉਹ ਕਿੰਨਾ ਇਮਾਨਦਾਰ ਸੀ, ਕਿੰਨਾ ਵਫਾਦਾਰ ਸੀ, ਕਿੰਨਾ ਉਹ ਆਪਣੇ ਦੇਸ਼ ਪ੍ਰਤੀ ਵਫਾਦਾਰ ਸੀ। ਨਾਮਧਾਰੀ ਸੰਪਰਦਾ ਦੇ ਵਿੱਚ ਉਹਨਾਂ ਦੇ ਬਾਬਿਆਂ ਨੇ, ਉਹਨਾਂ ਦੇ ਦਾਦਿਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਹਨ, ਜਿਹਦਾ ਉਹ ਇੱਕ ਆਪਣੇ ਵੀਡੀਓ ਕਲਿੱਪ ਦੇ ਵਿੱਚ ਜ਼ਿਕਰ ਵੀ ਕਰਦਾ ਹੈ। ਸਾਨੂੰ ਸਪੈਸ਼ਲ ਸਤਿਗੁਰੂ ਉਦੇ ਸਿੰਘ ਜੀ ਨੇ ਸ੍ਰੀ ਭੈਣੀ ਸਾਹਿਬ ਤੋਂ ਭੇਜਿਆ ਕਿ ਇਸ ਪਰਿਵਾਰ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਔਰ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਪਰਿਵਾਰ ਦਾ ਅਸੀਂ ਸਾਰਾ ਇਤਿਹਾਸ ਸੰਭਾਲ ਕੇ ਉਸ ਨੂੰ ਕਲਮਬੱਧ ਕਰਕੇ ਤੇ ਸੰਗਤ ਦੇ ਸਾਹਮਣੇ ਲਿਆਵਾਂਗੇ। ਬਹੁਤ ਬਹੁਤ ਧੰਨਵਾਦ ਜੀ।